ਹੱਥ ਦੇ ਸਿੱਧੇ ਪਾਸੇ ਅੰਗੂਠੇ ਦੇ ਉੱਤੇ ਜਾਂ ਸਰੀਰ ਦੇ ਉੱਤੇ ਥਾਂ-ਥਾਂ ਦੇ ਉੱਤੇ ਜੇਕਰ ਤੁਹਾਨੂੰ ਇਸ ਤਰ੍ਹਾਂ ਦੀਆਂ ਦਿੱਕਤਾਂ, ਪਰੇਸ਼ਾਨੀਆਂ, ਸਕਿਨ ਡਿਸਆਰਡਰਸ ਜਿਹੜੇ ਲਗਾਤਾਰ ਰਹਿ ਰਹੇ ਨੇ ਜਾਂ ਹੋ ਰਹੇ ਨੇ, ਤਾਂ ਇਹ ਵੀਡੀਓ ਅੱਜ ਤੁਹਾਡੇ ਵਾਸਤੇ ਹੈ।
ਅੱਜ ਅਸੀਂ ਖਹਿੜਾ ਛਡਾਉਣ ਲੱਗੇ ਹਾਂ ਚਮੜੀ ਦੇ ਰੋਗਾਂ ਤੋਂ ਲੋਕਾਂ ਦਾ। ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ, ਵੱਡੇ ਵੱਡੇ ਬ੍ਰਾਂਡ ਇੱਦਾਂ ਦੀਆਂ ਟਿਊਬਾਂ ਵੇਚਦੇ ਪਏ ਨੇ, ਜਿਨ੍ਹਾਂ ਦੇ ਨਾਲ ਲੋਕਾਂ ਦਾ ਭਲਾ ਤਾਂ ਕੀ ਹੋਣਾ, ਸਕਿਨ ਦੀ ਫਰੂਕੀ ਸਾਹਿਬ ਲੇਅਰ ਪਤਲੀ ਹੋ ਜਾਂਦੀ ਹੈ।
ਜੀ ਅੰਗੂਠੇ ਖਰਾਬ ਹੋ ਗਏ, ਪੈਰਾਂ ਦੇ ਪਿੰਨੀਆਂ ਦੇ ਉੱਤੇ, ਪਿੱਠ ਦੇ ਉੱਤੇ ਜਿਹੜੇ ਇਹ ਨਿਸ਼ਾਨ, ਇਹ ਫੰਗਲ ਹੁੰਦੀ ਹੈ ਜੀ, ਉੱਲੀ ਹੁੰਦੀ ਹੈ?
ਉੱਲੀ ਹੁੰਦੀ ਹੈ ਜੀ, ਉਹਦੇ ਤੋਂ ਮਾਸ ਉਤਰਨਾ ਸ਼ੁਰੂ ਹੋ ਜਾਂਦਾ ਕਾਗਜ਼ ਵੱਲੋਂ, ਉਹਨੂੰ ਕਹਿੰਦੇ ਐਥਲੀਟ ਫੁੱਟ।
ਠੀਕ ਹੈ।
ਠੀਕ ਹੈ ਜੀ, ਐਥਲੀਟ ਫੁੱਟ ਦਾ ਇਲਾਜ ਸਾਡੇ ਤੋਂ ਹੈਗਾ, ਬਟ ਆਪਾਂ ਇਲਾਜ ਤੋਂ ਪਹਿਲਾਂ ਇਹ ਤੋਂ ਬਚਣ ਦਾ ਤਰੀਕਾ ਦੱਸਣ ਲੱਗੇ ਹਾਂ।
ਠੀਕ ਹੈ,
ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟ ਕੇ ਬਰੀਕ ਕਰ ਲੈਣਾ।
ਠੀਕ ਹੈ,
ਆਹ ਦੇਖੋ ਜੀ, ਇਹਦੇ ਉੱਤੇ ਹੁਣ ਸਿਰਫ ਇੱਕ ਚੁੰਡੀ ਜਿਹੜੀ ਏ ਆਪਾਂ ਪਾਵਾਂਗੇ, ਇੰਨਾ ਕੁ ਪਾਣਾ ਜੀ ਬਸ, ਅੱਧਾ ਚਮਚਾ ਹੋ ਗਿਆ ਜੀ ਬਿਲਕੁਲ।
ਠੀਕ ਹੈ। ਇੱਕ ਅੱਧਾ ਚਮਚਾ ਹੋ ਗਿਆ।
ਇਹ ਆਹ ਨੁਸਖਾ ਫਾਰਮੂਲਾ ਬਣ ਕੇ ਬਿਲਕੁਲ ਤਿਆਰ ਏ। ਜਿੱਥੇ ਵੀ ਤੁਹਾਡੇ ਦਾਦ, ਖਾਜ, ਖੁਜਲੀ, ਕਿਤੇ ਵੀ ਤੁਹਾਨੂੰ ਕੋਈ ਪ੍ਰੋਬਲਮ ਸਕਿਨ ਦੇ ਰਿਲੇਟਡ ਹੈਗੀ ਏ,
ਤਰੀਕੇ ਨਾਲ ਹੱਥ ਦੇ ਉੱਤੇ ਹੈ, ਹੱਥ ਦੇ ਉੱਤੇ ਲਗਾ ਲੈਣੀ ਹੈ ਅਸੀਂ ਇਹ ਨੁਸਖਾ ਫਾਰਮੂਲਾ। ਕਿਸੇ ਨੂੰ ਨਹੁੰ ਦੇ ਉੱਤੇ ਪ੍ਰੋਬਲਮ ਹੈ ਤਾਂ ਅਸੀਂ ਨਹੁੰ ਦੇ ਉੱਤੇ ਲਗਾ ਲੈਣੀ ਹੈ। ਅਗਰ ਕਿਸੇ ਨੂੰ ਬਾਹਾਂ ਦੇ ਉੱਤੇ ਹੈ, ਇਸ ਤਰੀਕੇ ਨਾਲ ਜਿਹੜਾ ਇਹ ਨੁਸਖਾ ਦਸ ਪੰਦਰਾਂ ਮਿੰਟ ਜਦੋਂ ਅਸੀਂ ਬਾਹਾਂ ਦੇ ਉੱਤੇ, ਲੱਤਾਂ ਦੇ ਉੱਤੇ, ਜਿੱਥੇ ਕਿਤੇ ਵੀ ਕੋਈ ਪ੍ਰੋਬਲਮ ਹੈਗੀ ਹੈ, ਉਹ ਲਗਾ ਕੇ ਰੱਖਾਂਗੇ,
ਤੇ ਇੰਨਾ ਕੁ ਲਾਣਾ ਆਪਾਂ, ਆਹ ਦੇਖੋ, ਤੇ ਇਹਨੂੰ ਲਾ ਕੇ ਪੰਦਰਾਂ ਤੋਂ ਵੀਹ ਮਿੰਟ ਰੱਖਣਾ।
ਜਿੱਥੇ ਵੀ ਕਿਤੇ ਪ੍ਰੋਬਲਮ ਹੈ। ਠੀਕ ਹੈ,
ਵੀਹ ਮਿੰਟਾਂ ਬਾਅਦ ਇਹਨੂੰ ਸਾਫ਼ ਕੱਪੜੇ ਨਾਲ ਸਾਫ਼ ਕਰ ਦੇਣਾ, ਇਹਨੂੰ ਧੋਣਾ ਨਹੀਂ। ਇਹ ਅੰਦਰੋਂ ਬੈਕਟੀਰੀਆ ਨੂੰ ਖਤਮ ਕਰ ਦੇਗੀ ਜਿੰਨੀ ਮਰਜ਼ੀ ਤੁਹਾਡੀ ਪ੍ਰੋਬਲਮ। ਉਹਨਾਂ ਦੀ ਕਾਫੀ ਪੁਰਾਣੀ ਪ੍ਰੋਬਲਮ ਸੀ ਜੀ, ਉਹਨਾਂ ਨੂੰ ਉਹਨਾਂ ਨੂੰ ਇਹੀ ਸੀਗਾ ਜੀ, ਫੰਗਲ ਇਨਫੈਕਸ਼ਨ ਹੀ ਸੀਗਾ।
ਠੀਕ ਹੈ। ਕੀ ਪ੍ਰੋਬਲਮ ਕੀ ਸੀ ਜੀ ਉਹਨੂੰ?
ਉਹਨਾਂ ਦੀ ਜਿਹੜੀ ਚਮੜੀ ਹੈ ਉਹ ਕਾਗਜ਼ ਨੂੰ ਉਤਰਨੀ ਸ਼ੁਰੂ ਹੋ ਗਈ ਸੀ। ਇਹ ਜਿਹੜੀ ਦਵਾਈ ਹੈ ਇਹ ਤੁਹਾਡੇ ਬਲੱਡ ਦੇ ਅੰਦਰੋਂ ਜਿਹੜਾ ਉਹ ਬੈਕਟੀਰੀਆ ਉਹਨੂੰ ਸਾਫ਼ ਕਰ ਸਕਦੀ ਹੈ, ਅਮਾ ਅਮਾ ਸਾਫ਼ ਕਰ ਸਕਦੀ ਹੈ।
ਅਮਾ
ਦੂਜੇ ਨੰਬਰ 'ਤੇ ਜਿੰਨੀ ਮਰਜ਼ੀ ਪੁਰਾਣੀ ਤੋਂ ਪੁਰਾਣੀ ਇਨਫੈਕਸ਼ਨ ਹੋਏ ਉਹਨੂੰ ਕਲੀਅਰ ਕਰਨ ਦੀ ਸਮਰੱਥਾ ਇਹ ਦਵਾਈ ਦੇ ਵਿੱਚ ਹੈਗੀ ਹੈ। ਫਾਰਮੂਲੇ ਅਸੀਂ ਸਾਰੀਆਂ ਦਵਾਈਆਂ ਦੇ ਦਿੰਦੇ ਹਾਂ, ਤਾਂ ਸਮਝ ਨਹੀਂ ਆਊਗੀ ਵੀ ਕਿਹੜੀ ਦਵਾਈ ਦਾ ਮੰਗਦੇ ਪਏ ਹੋ। ਫੰਗਲ ਇਨਫੈਕਸ਼ਨ ਜਾਂ ਚਮੜੀ ਰੋਗ ਪੰਜਾਬੀ 'ਚ ਲਿਖ ਦਿਓ ਤੇ ਅਸੀਂ ਤੁਹਾਨੂੰ ਗੋਲੀ ਦਾ ਫਾਰਮੂਲਾ ਵੀ ਸ਼ੇਅਰ ਕਰ ਦਾਂਗੇ। ਗੋਲੀ ਦਾ ਫਾਰਮੂਲਾ ਚਾਹੀਦਾ ਉਹਦੇ ਨਾਲ ਗੋਲੀ ਲਿਖ ਦਿਓ, ਜੇ ਤੇਲ ਦਾ ਚਾਹੀਦਾ ਤੇ ਨਾਲ ਤੇਲ ਲਿਖ ਦਿਓ।
ਹੱਥ ਦੇ ਸਿੱਧੇ ਪਾਸੇ ਅੰਗੂਠੇ ਦੇ ਉੱਤੇ ਜਾਂ ਸਰੀਰ ਦੇ ਉੱਤੇ ਥਾਂ-ਥਾਂ ਦੇ ਉੱਤੇ ਜੇਕਰ ਤੁਹਾਨੂੰ ਇਸ ਤਰ੍ਹਾਂ ਦੀਆਂ ਦਿੱਕਤਾਂ, ਪਰੇਸ਼ਾਨੀਆਂ, ਸਕਿਨ ਡਿਸਆਰਡਰਸ ਜਿਹੜੇ ਲਗਾਤਾਰ ਰਹਿ ਰਹੇ ਨੇ ਜਾਂ ਹੋ ਰਹੇ ਨੇ, ਤਾਂ ਇਹ ਵੀਡੀਓ ਅੱਜ ਤੁਹਾਡੇ ਵਾਸਤੇ ਹੈ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਗੋਰਿਆਂ ਦੇ vaid vaid ਹਰਸ਼ਵੀਰ ਜੀ ਕੋਲ, ਜਿਹੜਾ ਇਸ ਤਰ੍ਹਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਇੱਕ ਬਹੁਤ ਘਰੇਲੂ ਨੁਸਖਾ ਫਾਰਮੂਲਾ ਅੱਜ ਤੁਹਾਡੇ ਨਾਲ ਇਹ ਸਾਂਝਾ ਕਰਨ ਵਾਲੇ ਨੇ। ਅਸੀਂ ਇਸ ਵਾਰ ਸਮਝਾਂਗੇ ਕਿ ਕਿਵੇਂ ਕਿਸ ਤਰੀਕੇ ਨਾਲ ਇਹ ਸਾਰੀਆਂ ਚੀਜ਼ਾਂ ਦਾ ਇਸਤੇਮਾਲ ਕਰਨਾ ਹੈ। ਬਹੁਤ ਸੌਖਾ ਜਿਹਾ ਨੁਸਖਾ ਹੈਗਾ, ਮੈਨੂੰ ਲੱਗਦਾ ਕਿ ਪੰਜ ਕੁ ਰੁਪਏ ਦੇ ਵਿੱਚ ਤੁਹਾਡੀਆਂ ਦਿੱਕਤ ਪਰੇਸ਼ਾਨੀ ਇਦਾਂ ਦੀ ਹੱਲ ਹੋਣ ਵਾਲੀ ਹੈ। ਡਾਕਟਰ ਸਾਹਿਬ, ਇੱਕ ਵਾਰ ਮੁੜ ਤੋਂ ਤੁਹਾਡਾ haqeeqat tv ਪੰਜਾਬੀ ਤੇ ਬਹੁਤ-ਬਹੁਤ ਸਵਾਗਤ ਹੈ ਜੀ।
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਅੱਛਾ ਡਾਕਟਰ ਸਾਹਿਬ, ਇਹ ਕੀ ਬਣਾ ਰਹੇ ਹੋ ਜੀ ਤੁਸੀਂ?
ਅੱਜ ਅਸੀਂ ਖਹਿੜਾ ਛਡਾਉਣ ਲੱਗੇ ਹਾਂ ਚਮੜੀ ਦੇ ਰੋਗਾਂ ਤੋਂ ਲੋਕਾਂ ਦਾ। ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ, ਵੱਡੇ ਵੱਡੇ ਬ੍ਰਾਂਡ ਇੱਦਾਂ ਦੀਆਂ ਟਿਊਬਾਂ ਵੇਚਦੇ ਪਏ ਨੇ, ਜਿਨ੍ਹਾਂ ਦੇ ਨਾਲ ਲੋਕਾਂ ਦਾ ਭਲਾ ਤਾਂ ਕੀ ਹੋਣਾ, ਸਕਿਨ ਦੀ ਫਰੂਕੀ ਸਾਹਿਬ ਲੇਅਰ ਪਤਲੀ ਹੋ ਜਾਂਦੀ ਹੈ, ਜਿਹਦੇ ਵਿੱਚ ਡਾਕਟਰਾਂ ਨੂੰ ਵੀ ਇਲਾਜ ਕਰਨਾ ਬਹੁਤ ਔਖਾ ਹੋ ਜਾਂਦਾ।
ਜੀ ਇਹ ਕੀ ਇਹ ਹੈ ਕੀ ਜੀ? ਠੀਕ ਹੈ,
ਫਰੂਕੀ ਸਾਹਿਬ ਸਾਰਾ ਕੁਝ ਦੱਸਾਂਗੇ, ਪਹਿਲਾਂ ਇਹ ਦੱਸਾਂਗੇ ਵੀ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਤੋਂ ਸਾਨੂੰ ਇਹ ਫੰਗਸ ਦੀ ਗੱਲ ਕਰ ਰਹੇ ਹਾਂ ਆਪਾਂ। ਫੰਗਸ ਮੀਨਸ ਉੱਲੀ, ਪੰਜਾਬੀ ਦੇ ਵਿੱਚ ਉੱਲੀ ਕਹਿੰਦੇ ਆ ਇਹਨੂੰ, ਉੱਲੀ ਰੋਗ ਵੀ ਕਹਿੰਦੇ ਪੰਜਾਬੀ ਦੇ ਵਿੱਚ, ਆਹ ਫੰਗਲ ਇਨਫੈਕਸ਼ਨ ਅੰਗਰੇਜ਼ੀ 'ਚ ਕਹਿ ਦਈਦਾ, ਉੱਲੀ ਰੋਗ ਪੰਜਾਬੀ 'ਚ ਕਹਿ ਦਈਦਾ।
ਓਕੇ, ਫੰਗਲ ਇਨਫੈਕਸ਼ਨ। ਮਤਲਬ ਜਿਨ੍ਹਾਂ ਨੂੰ ਆਹ ਦੇਖੋ, ਆਹ ਥਾਂ ਥਾਂ ਦੇ ਉੱਤੇ ਨਿਸ਼ਾਨ ਹੋ ਗਏ, ਆਹ ਚਮੜੀ ਲੱਥਣੀ ਸ਼ੁਰੂ ਹੋ ਗਈ, ਅੰਗੂਠੇ ਖਰਾਬ ਹੋ ਗਏ, ਪੈਰਾਂ ਦੇ ਪਿੰਨਣੀਆਂ ਦੇ ਉੱਤੇ, ਪਿੱਠ ਦੇ ਉੱਤੇ ਜਿਹੜੇ ਇਹ ਨਿਸ਼ਾਨ, ਇਹ ਫੰਗਲ ਹੁੰਦੀ ਹੈ ਜੀ, ਉੱਲੀ ਹੁੰਦੀ ਹੈ।
ਉੱਲੀ ਹੁੰਦੀ ਹੈ ਜੀ। ਇਹ 'ਤੇ ਸਭ ਤੋਂ ਪਹਿਲਾਂ ਜਿਹੜਾ ਬੰਦਾ, ਜਿਹੜੇ ਬੱਚੇ ਆਪਣੇ ਸਪੋਰਟਸ ਕਰਦੇ ਨੇ ਨਾ, ਉਹਨੂੰ ਕਹਿੰਦੇ ਨੇ ਜਿਨ੍ਹਾਂ ਦੇ ਪੈਰਾਂ ਦੇ ਉੱਤੋਂ, ਨਹੁੰਆਂ ਦੇ ਉੱਤੋਂ ਮਾਸ ਉਤਰਨਾ ਸ਼ੁਰੂ ਹੋ ਜਾਂਦਾ ਕਾਗਜ਼ ਵੱਲੋਂ, ਉਹਨੂੰ ਕਹਿੰਦੇ ਐਥਲੀਟ ਫੁੱਟ।
ਠੀਕ ਹੈ,
ਠੀਕ ਹੈ ਜੀ। ਐਥਲੀਟ ਫੁੱਟ ਦਾ ਇਲਾਜ ਸਾਡੇ ਤੋਂ ਹੈਗਾ, ਬਟ ਆਪਾਂ ਇਲਾਜ ਤੋਂ ਪਹਿਲਾਂ ਇਹ ਤੋਂ ਬਚਣ ਦਾ ਤਰੀਕਾ ਦੱਸਣ ਲੱਗੇ ਹਾਂ।
ਠੀਕ ਹੈ,
ਜਦੋਂ ਤੁਹਾਡੇ ਪੈਰ ਗਿੱਲੇ ਹੁੰਦੇ ਨੇ, ਤੁਸੀਂ ਜਰਾਬਾਂ ਪਾ ਲੈਂਦੇ ਹੋ ਪੈਰ ਗਿੱਲਿਆਂ ਦੇ ਉੱਤੇ, ਹਾਂ, ਉਹਦੇ ਨਾਲ ਮੋਇਸਚਰ ਦੇ ਨਾਲ ਇਹ ਉੱਲੀ ਬਣਦੀ ਹੈ।
ਪਸੀਨੇ ਹੋ ਜਾਂਦੇ,
ਉੱਲੀ ਇੱਕ ਇਨਫੈਕਸ਼ਨ ਹੈ, ਇਹ ਤੁਹਾਡੀ ਸਕਿਨ ਨੂੰ ਪੂਰਾ ਖਤਮ ਕਰ ਸਕਦੀ ਹੈ, ਗਾਲ ਸਕਦੀ ਹੈ, ਪਰ ਇਹਦੇ ਤੋਂ ਬੜੇ ਆਸਾਨੀ ਨਾਲ ਬਚਿਆ ਜਾ ਸਕਦਾ ਜੇ ਤੁਸੀਂ ਅੱਜ ਦੀ ਡੇਟ 'ਚ ਅਸੀਂ ਧੁੱਪ ਤੋਂ ਬਚਦੇ ਹਾਂ ਸਾਰੇ।
ਠੀਕ ਹੈ,
ਜੇ ਅਸੀਂ ਧੁੱਪ ਦੇ ਵਿੱਚ ਜਾ ਕੇ ਬਹਿਣਾ ਸ਼ੁਰੂ ਕਰ ਦਈਏ, ਐਕਚੁਅਲੀ ਇਹ ਜਿਹੜੀ ਪ੍ਰੋਬਲਮ ਇਹ ਹੈਗੀ ਹੈ ਮੋਇਸਚਰ ਤੋਂ।
ਠੀਕ ਹੈ,
ਜਦੋਂ ਅਸੀਂ ਮੋਇਸਚਰ ਕੰਟੀਨਿਊਸਲੀ ਰੱਖਦੇ ਹਾਂ, ਜਿੱਦਾਂ ਮੰਨ ਲਓ ਪਸੀਨੇ ਨਾਲ ਕੱਪੜੇ ਭਿੱਜੇ ਨੇ, ਅਸੀਂ ਪਸੀਨੇ ਨੂੰ ਡਰਾਈ ਨਹੀਂ ਕਰ ਰਹੇ ਜਾਂ ਉਹਦੇ ਉੱਤੇ ਪਾਊਡਰ ਨਹੀਂ ਪਾ ਰਹੇ, ਅਸੀਂ ਗਿੱਲੇ ਕੱਪੜੇ ਪਾ ਕੇ ਬੈਠੇ ਹੋਏ ਹਾਂ। ਜਿੱਥੇ ਵੀ ਗਿੱਲਾ ਇਨਵਾਇਰਮੈਂਟ ਹੋਏਗਾ, ਵੈਟ ਇਨਵਾਇਰਮੈਂਟ ਹੋਏਗਾ, ਉੱਥੇ ਉੱਲੀ ਦਾ ਲੱਗਣ ਦੇ ਚਾਂਸਸ ਜ਼ਿਆਦਾ ਹੋ ਜਾਂਦੇ ਨੇ।
ਓਕੇ,
ਪਲੱਸ ਇਹਦੇ ਵਿੱਚ ਇੱਕ ਹੋਰ ਚੀਜ਼ ਹੈ ਜਿਹੜੀ ਸੋਚਣ ਵਾਲੀ ਹੈ, ਜਿਹੜੀ ਦੇਖਣ ਵਾਲੀ ਹੈ। ਜਿਹਨੂੰ ਵੀ ਇਹ ਰੋਗ ਹੁੰਦਾ ਉਹ ਭੱਜ ਕੇ ਜਾਂਦਾ ਕੈਮਿਸਟ ਦੀ ਦੁਕਾਨ 'ਤੇ, ਉੱਥੋਂ ਇੱਕ ਟਿਊਬ ਲੈ ਕੇ ਆਉਂਦਾ।
ਹਾਂਜੀ ਹਾਂ,
ਜਿਹੜੀ ਉਹ ਟਿਊਬ ਹੈ ਨਾ, ਉਹੀ ਸੱਤਿਆਨਾਸ਼ ਮਾਰਦੀ ਤੁਹਾਡੀ ਸਕਿੰਨ ਦਾ। ਉਹਦੇ ਵਿੱਚ ਹੁੰਦਾ ਸਟੀਰਾਇਡ।
ਓਕੇ,
ਸਟੀਰਾਇਡ ਜਦੋਂ ਵੀ ਤੁਹਾਡੀ ਸਕਿੰਨ ਨੂੰ ਲੱਗੇਗਾ, ਟੈਂਪਰੇਰੀ ਤੌਰ 'ਤੇ ਤੁਹਾਨੂੰ ਫਾਇਦਾ ਲੱਗੇਗਾ ਉਹਦਾ ਦੋ ਚਾਰ ਪੰਜ ਦਿਨ, ਬਟ ਉਹਦੇ ਤੋਂ ਬਾਅਦ ਡਾਕਟਰ ਨੂੰ ਵੀ ਉਹਦਾ ਇਲਾਜ ਕਰਨਾ ਬਹੁਤ ਔਖਾ ਹੋ ਜਾਏਗਾ, ਕਿਉਂਕਿ ਸਕਿੰਨ ਦੀ ਲੇਅਰ ਨੂੰ ਇੰਨਾ ਜ਼ਿਆਦਾ ਪਤਲਾ ਕਰ ਦੇਗੀ। ਤੁਹਾਡੇ ਅੰਦਰ ਤੁਹਾਡਾ ਇਮਿਊਨ, ਤੁਹਾਡੀ ਸਕਿੰਨ ਦੇ ਅੰਦਰ ਇਮਿਊਨਿਟੀ ਹੁੰਦੀ ਹੈ, ਉਹ ਇਮਿਊਨਿਟੀ ਨੂੰ ਡਾਊਨ ਕਰ ਦੇਗੀ। ਅਤੇ ਇਹਦੇ ਵਿੱਚ ਇੱਕ ਚੀਜ਼ ਹੋਰ ਬੜੀ ਖਾਸ ਤੌਰ 'ਤੇ ਧਿਆਨ ਰੱਖਣ ਵਾਲੀ ਹੈ, ਉਹ ਆਹ ਹੈਗੀ ਹੈ ਵੀ ਜਿਹਨੂੰ ਵੀ ਫੰਗਲ ਇਨਫੈਕਸ਼ਨ ਹੋ ਗਈ, ਪੂਰੇ ਪਰਿਵਾਰ ਦੇ ਵਿੱਚ ਫੈਲਣ ਦੇ ਚਾਂਸਿਸ ਬਹੁਤ ਵੱਧ ਜਾਂਦੇ ਨੇ।
ਹਾਂ, ਠੀਕ ਹੈ, ਠੀਕ ਹੈ,
ਕਿਉਂਕਿ ਇਹਦੇ 'ਚ ਡਰਨ ਵਾਲੀ, ਘਬਰਾਉਣ ਵਾਲੀ ਜਾਂ ਸ਼ਰਮ ਵਾਲੀ ਕੋਈ ਗੱਲ ਨਹੀਂ ਹੁੰਦੀ। ਜੇ ਤੁਹਾਨੂੰ ਇੱਦਾਂ ਦੀ ਕੋਈ ਪ੍ਰੋਬਲਮ ਹੋ ਗਈ ਹੈ ਤੇ ਆਪਣੀ ਫੈਮਿਲੀ ਮੈਂਬਰਸ ਨੂੰ ਕਹੋ ਵੀ ਮੇਰੇ ਕੱਪੜੇ ਅਲੱਗ ਧੋਵੋ। ਈਵਨ ਕਿ ਇਹਦੇ ਵਿੱਚ ਇੱਕ ਹੋਰ ਚੀਜ਼ ਬੜੀ ਧਿਆਨ ਰੱਖਣ ਵਾਲੀ ਹੈ ਵੀ ਜਿਹੜੇ ਤੁਹਾਡੇ ਅੰਡਰ ਗਾਰਮੈਂਟਸ ਨੇ, ਅੰਡਰਵੀਅਰ ਨੇ, ਉਹ ਵੀ ਤੁਸੀਂ ਪ੍ਰੈਸ ਕਰਕੇ ਪਾਣੇ ਨੇ।
ਅੱਛਾ ਡਾਕਟਰ ਸਾਹਿਬ, ਮਾਫ ਕਰਨਾ ਮੈਂ ਤੁਹਾਨੂੰ ਵਿੱਚੋਂ ਰੋਕ ਰਿਹਾ, ਪਰ ਇੱਥੇ ਸਵਾਲ ਤੁਸੀਂ ਅੰਡਰਗਾਰਮੈਂਟਸ ਦੀ ਗੱਲ ਕੀਤੀ ਹੈਗੀ ਹੈ।
ਹੂੰ ਹੂੰ
ਬਹੁਤ ਵਾਰ ਅਸੀਂ ਜ਼ਿਆਦਾ ਟਾਈਟ ਅੰਡਰਗਾਰਮੈਂਟਸ ਦਾ ਇਸਤੇਮਾਲ ਕਰ ਲੈਂਦੇ ਹਾਂ, ਜਾਂ ਫਿਰ ਅਸੀਂ ਕਹਿ ਲਈਏ ਕਿ ਸਾਡੇ ਰੀਪਰੋਡਕਟਿਵ ਔਰਗਨਸ ਦੇ ਆਲੇ ਦੁਆਲੇ ਜਦੋਂ ਚਿਪਚਿਪਾਪਨ ਹੋ ਜਾਂਦਾ ਹੈ, ਪਸੀਨਾ ਹੋ ਜਾਂਦਾ ਹੈ, ਜਾਂ ਅਸੀਂ ਕਹਿ ਲਈਏ ਕਿ ਇਸ ਤਰ੍ਹਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਆ ਜਾਂਦੀਆਂ ਨੇ, ਉਸ ਬਾਬਤ ਤਾਂ ਬੰਦਾ ਸਾਂਝਾ ਵੀ ਨਹੀਂ ਕਰਦਾ ਜੀ, ਉਹਦੇ ਤੇ ਕੰਮ ਕਰੇਗਾ ਤੁਹਾਡਾ ਇਹ ਨੁਸਖਾ?
ਹੂੰ ਹੰਡਰਡ ਐਂਡ ਵਨ ਪਰਸੈਂਟ ਕਰੇਗਾ ਜੀ, ਇੱਕ ਸੌ ਇੱਕ ਪਰਸੈਂਟ ਕਰੇਗਾ।
ਅੱਛਾ,
ਜਿੱਥੇ ਕੋਈ ਕੰਮ ਨਹੀਂ ਕਰੇਗਾ ਉੱਥੇ ਇਹ ਕੰਮ ਕਰੇਗਾ।
ਇੰਨਾ ਜ਼ਬਰਦਸਤ ਨੁਸਖਾ ਹੈ।
ਇੰਨਾ ਜ਼ਬਰਦਸਤ ਨੁਸਖਾ। ਦੇਖੋ, ayurveda ਜਿਹੜਾ ਨਾ ਉਹ ਹਰ ਇੱਕ ਪ੍ਰੋਬਲਮ ਨੂੰ ਡੀਲ ਕਰਨ ਦੇ ਵਿੱਚ ਸਮਰੱਥ ਹੈ। ਅੱਜ ਦੀ ਡੇਟ 'ਚ ਕੀ ਪ੍ਰੋਬਲਮ ਆ ਗਈ? ਅੱਜ ਦੀ ਡੇਟ 'ਚ ਪ੍ਰੋਬਲਮ ਆ ਗਈ ਲੋਕਾਂ ਦੇ ਵਿਸ਼ਵਾਸ ਦੀ।
ਠੀਕ ਹੈ,
ਲੋਕਾਂ ਨੂੰ ਯਕੀਨ ਨਹੀਂ ਰਿਹਾ। ਜਿਹੜੀ ਚੀਜ਼ ਗੋਰੇ ਨੇ ਕਹਿਤੀ ਉਹ ਸੱਚ ਏ, ਜਿਹੜੀ ਚੀਜ਼ ਆਪਣੇ ਦੇਸੀ ਨੇ ਕਹਿਤੀ ਉਹ ਝੂਠ ਏ।
ਹਾਂਜੀ,
ਸੱਚੀ ਗੱਲ ਏ। ਹੁਣ ਦੇਖੋ, ਗੋਰੇ ਕਹਿੰਦੇ ਜੀ ਦੁੱਧ ਪੀਣ ਨਾਲ ਤੁਹਾਨੂੰ ਨੁਕਸਾਨ ਹੁੰਦਾ, ਦੁੱਧ ਪੀਣਾ ਬੰਦ ਕਰ ਦਿਓ। ਲੋਕਾਂ ਨੇ ਦੁੱਧ ਪੀਣਾ ਬੰਦ ਕਰਤਾ। ਗੋਰੇ ਕਹਿੰਦੇ ਜੀ ਦਹੀਂ ਦਹੀਂ ਖਾਣ ਦਾ ਨੁਕਸਾਨ ਏ, ਤੁਹਾਡੇ 'ਚ ਮੋਟਾਪਾ ਆਏਗਾ, ਦਹੀਂ ਖਾਣਾ ਬੰਦ ਕਰਤਾ। ਗੋਰੇ ਕਹਿੰਦੇ ਜੀ ਦੇਸੀ ਘਿਓ ਖਾਣਾ ਤੁਹਾਨੂੰ ਨੁਕਸਾਨ ਹੋ ਜਾਏਗਾ, ਅਸੀਂ ਦੇਸੀ ਘਿਓ ਖਾਣਾ ਬੰਦ ਕਰਤਾ। ਗੋਰੇ ਕਹਿੰਦੇ ਜੀ ਸਾਡਾ ਪੀਜ਼ਾ ਹੱਟ ਖੁੱਲਿਆ, ਪੀਜ਼ਾ ਖਾਓ ਆ ਕੇ। ਸਾਡਾ ਮੈਕਡੋਨਲਡ ਖੁੱਲਿਆ, ਉੱਥੇ ਆ ਕੇ ਬਰਗਰ ਖਾਓ। ਉਹ ਦੱਸੋ ਮੈਨੂੰ ਵੀ ਪੀਜ਼ਾ ਖਾਣ ਨਾਲ ਜਾਂ ਬਰਗਰ ਖਾਣ ਨਾਲ ਜਾਂ ਇੰਗਲਿਸ਼ ਫੂਡ ਖਾਣ ਨਾਲ, ਜੰਕ ਫੂਡ ਖਾਣ ਨਾਲ ਕਿਹਦਾ ਅੱਜ ਤੱਕ ਭਲਾ ਹੋਇਆ? ਉਹਦੇ ਨਾਲ ਇੱਕ ਅੰਦਰ ਟੌਕਸਿਕ ਬਣਦਾ ਜਿਹਨੂੰ ਆਯੁਰਵੈਦਿਕ ਭਾਸ਼ਾ ਦੇ ਵਿੱਚ ਅਮਾ ਕਹਿੰਦੇ ਆ।
ਠੀਕ ਹੈ,
ਉਹ ਤੁਹਾਡੀ ਜਾਨ ਨਹੀਂ ਛੱਡਦਾ ਕਦੀ ਵੀ। ਇਹ ਜਿਹੜਾ ਰੋਗ ਹੈ ਜਿਹਦੇ ਬਾਰੇ ਅੱਜ ਆਪਾਂ ਗੱਲ ਕਰ ਰਹੇ ਹਾਂ, ਇਹ ਵੀ ਅਮਾ ਦੀ ਦੇਣ ਹੀ ਹੈ, ਟੌਕਸਿਕਸ ਦੀ ਦੇਣ ਹੈ।
ਓਕੇ।
ਜਿਹੜਾ ਅੰਦਰ ਗੰਦਗੀ ਇਕੱਠੀ ਹੁੰਦੀ ਨਾ ਸਾਡੇ, ਹਾਂ, ਜ਼ਹਿਰੀਲੇ ਪਦਾਰਥ ਜਿਹੜੇ ਅੰਦਰ ਜਾ ਕੇ ਡਾਈਜੈਸਟ ਨਹੀਂ ਹੁੰਦੇ, ਸੱਚ ਐਜ਼ ਪੀਜ਼ਾ, ਬਰਗਰ ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ, ਜਿਹੜੀ ਗੋਰਿਆਂ ਦੀ ਦੇਣ ਹੈ।
ਜ਼ਹਿਰਵਾ ਇਕੱਠਾ ਹੋ ਜਾਂਦਾ ਜਿਹੜਾ।
ਇਹ ਜਦੋਂ ਅੰਦਰ ਜਾਂਦੇ ਨੇ, ਇਹ ਪੂਰੀ ਤਰ੍ਹਾਂ ਅੰਦਰ ਜਾ ਕੇ ਗਲਦੇ ਨਹੀਂ, ਅੰਦਰ ਜਾ ਕੇ ਪੂਰੀ ਤਰ੍ਹਾਂ ਡਾਈਜੈਸਟ ਨਹੀਂ ਹੁੰਦੇ। ਇਹੀ ਅਮਾ ਦੀ ਪ੍ਰੋਡਕਸ਼ਨ ਦੀ ਮੇਨ ਕਾਰਨ ਨੇ। ਸੋ ਜੇ ਤੁਸੀਂ ਪੀਜ਼ੇ ਬਰਗਰ ਦਾ ਖਹਿੜਾ ਛੱਡ ਦਿਓ, ਹੋ ਸਕਦਾ ਤੁਹਾਨੂੰ ਇਹ ਵੀ ਜਿਹੜਾ ਰੋਗ ਹੈ ਨਾ ਹੋਏ। ਬਟ ਇਹ ਰੋਗ ਇੱਕ ਇਨਫੈਕਸ਼ਨ ਹੈ, ਇਹ ਪਰਸਨ ਟੂ ਪਰਸਨ ਵੀ ਹੋ ਸਕਦਾ, ਤੁਹਾਡੇ ਕਿਸੇ ਯਾਰ ਦੋਸਤ ਤੋਂ ਵੀ ਹੋ ਸਕਦਾ, ਤੁਸੀਂ ਕਿਸੇ ਦਾ ਟਾਵਲ ਯੂਜ਼ ਕਰ ਲਓ ਉਹਦੇ ਨਾਲ ਵੀ ਹੋ ਸਕਦਾ, ਤੁਸੀਂ ਕਿਸੇ ਦੇ ਅੰਡਰ ਗਾਰਮੈਂਟਸ ਯੂਜ਼ ਕਰ ਲਓ ਉਹਦੇ ਨਾਲ ਵੀ ਹੋ ਸਕਦਾ। ਸੋ ਕਿਸੇ ਨੂੰ ਵੀ ਸੱਚ ਇਹਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਗੱਲ ਰਹਿ ਚੱਲੀ ਸੀ ਮੈਨੂੰ ਦੱਸਣ ਵਾਲੀ। ਜਦੋਂ ਅਸੀਂ ਹੋਟਲਾਂ 'ਚ ਜਾ ਕੇ ਸਟੇਅ ਕਰਦੇ ਹਾਂ, ਹੋਟਲ ਦੇ ਵਿੱਚ ਸਾਨੂੰ ਯੂਜ਼ਡ ਟਾਵਲ ਮਿਲਦੇ ਨੇ ਜਿਹੜੇ ਕਿ ਤੁਹਾਡੇ ਤੋਂ ਪਹਿਲਾਂ ਜਿਹੜਾ ਗੈਸਟ ਉਹਨੇ ਯੂਜ਼ ਕੀਤੇ ਹੁੰਦੇ ਨੇ।
ਹੂੰ,
ਜੇ ਮੰਨ ਲਓ ਵੀ ਆਪਣੇ ਤੁਸੀਂ ਹੋਟਲ 'ਚ ਜਾਣਾ, ਤੁਹਾਡਾ ਸਟੇਅ ਕਰਨਾ ਜ਼ਰੂਰੀ ਹੈ, ਤੇ ਆਪਣਾ ਟਾਵਲ ਤੇ ਆਪਣੇ ਹਾਈਜੀਨ ਦਾ ਜਿਹੜਾ ਸਮਾਨ ਹੈ ਉਹ ਆਪਣਾ ਨਾਲ ਲੈ ਕੇ ਜਾਓ। ਜਿਹੜਾ ਸ਼ੇਅਰ ਕੀਤਾ ਸਮਾਨ ਹੈ ਉਹ ਪਲੀਜ਼ ਨਾ ਵਰਤੋ। ਜਿਹੜਾ ਹੋਟਲ ਦਾ ਦਿੱਤਾ ਹੋਇਆ ਟਾਵਲ ਹੈ ਉਹਦੇ ਤੋਂ ਤੁਹਾਨੂੰ ਇਹ ਇਨਫੈਕਸ਼ਨ ਹੋਣ ਦੇ ਚਾਂਸਿਸ ਬਹੁਤ ਜ਼ਿਆਦਾ ਹੈਗੇ ਨੇ।
ਜੀ ਜੀ। ਅੱਛਾ ਡਾਕਟਰ ਸਾਹਿਬ, ਤੁਸੀਂ ਇਹ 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 ਤਾਂ ਬਹੁਤ ਵੱਡੀ ਗੱਲ ਹੈਗੀ ਹੈ ਜੀ, ਜਿਹੜੇ ਇਹ ਦਾਗ ਹੋ ਗਏ, ਧੱਬੇ ਪੈ ਜਾਂਦੇ ਨੇ, ਫਿਰ ਉਹਦੇ ਤੇ ਖਾਰਿਸ਼ ਹੋ ਜਾਂਦੀ ਹੈ, ਦਾਦ ਦਾ ਰੂਪ ਧਾਰਨ ਕਰ ਲੈਂਦੀ ਹੈ, ਖਾਜ ਖੁਜਲੀ ਵੀ ਬੜੀ ਪਰੇਸ਼ਾਨ ਕਰਦੀ ਹੈ ਜੀ ਬਰਸਾਤਾਂ ਦੇ ਮੌਸਮ 'ਚ, ਜਦੋਂ ਮੌਸਮ ਹੁਣ ਜਿਸ ਤਰੀਕੇ ਨਾਲ ਗਰਮੀ ਤੋਂ ਸਰਦੀ ਵੱਲ ਨੂੰ ਜਾ ਰਿਹਾ।
ਹਾਂਜੀ, ਦੇਖੋ ਜੀ, ਮੈਂ ਤੁਹਾਨੂੰ ਦੱਸਿਆ ਵੀ ਜਿਹੜੀ ਹਿਊਮਿਡਿਟੀ ਹੈ, ਜਦੋਂ ਤੁਹਾਡੇ ਅੰਡਰਗਾਰਮੈਂਟਸ ਦੇ ਵਿੱਚ ਬਰੀਥ ਕਰਨ ਲਈ ਜਗ੍ਹਾ ਨਹੀਂ ਹੈਗੀ, ਪਸੀਨਾ ਸੁਕਾਉਣ ਲਈ ਜਗ੍ਹਾ ਨਹੀਂ ਹੈਗੀ, ਤੁਸੀਂ ਬਹੁਤ ਟਾਈਟ ਕੱਪੜੇ ਪਾਉਂਦੇ ਹੋ, ਜਿਹਨੂੰ ਵੀ ਇਹ ਪ੍ਰੋਬਲਮ ਹੋ ਜੇ, ਸਪੈਸ਼ਲੀ ਪ੍ਰਾਈਵੇਟ ਪਾਰਟਸ 'ਚ ਹੋ ਜੇ, ਉਹ ਜੀਨ ਪਾਉਣ ਨੂੰ ਅਵੋਇਡ ਕਰੇ, ਟਾਈਟ ਜੀਨ ਪਾਉਣ ਨੂੰ ਅਵੋਇਡ ਕਰੇ, ਟਾਈਟ ਅੰਡਰਗਾਰਮੈਂਟਸ ਪਾਉਣ ਨੂੰ ਅਵੋਇਡ ਕਰੇ।
ਠੀਕ ਹੈ।
ਪੁਰਾਣੇ ਜ਼ਮਾਨੇ ਦੇ ਵਿੱਚ ਕੀ ਹੁੰਦਾ ਸੀ, ਅਸੀਂ ਮੋਸਟਲੀ ਜਿਹੜੇ ਆਪਣੇ ਪਿੰਡਾਂ ਵਾਲੇ ਨੇ ਇਹ ਚਾਦਰਾ ਲਾਉਂਦੇ ਹੁੰਦੇ ਸੀ। ਚਾਦਰਾ ਲਾਉਣ ਦਾ ਵਜ੍ਹਾ ਹੀ ਇਹੀ ਹੈ ਕਿ ਜਿਹੜੀ ਤੁਹਾਡੇ ਪ੍ਰਾਈਵੇਟ ਪਾਰਟਸ ਨੇ ਉਹਨਾਂ ਨੂੰ ਹਵਾ ਲੱਗਦੀ ਰਹੇ, ਸਮਝ ਗਏ ਨਾ? ਖੁੱਲ੍ਹੇ ਖੁੱਲ੍ਹੇ ਅੰਡਰਵੀਅਰ ਪਾਉਂਦੇ ਸੀ, ਕਾਟਨ ਦੇ ਅੰਡਰਵੀਅਰ ਪਾਉਂਦੇ ਸੀ। ਸੋ ਜਦੋਂ ਤੱਕ ਆਪਣੀ ਲਾਈਫ ਸਟਾਈਲ ਨੂੰ ਤੁਸੀਂ ਮਾਡਰਨ ਬਣਾਈ ਜਾਂਦੇ ਪਏ ਹੋ ਤੇ ਇੱਦਾਂ ਦੀਆਂ ਪ੍ਰੋਬਲਮਸ ਆਉਣੀਆਂ ਸੁਭਾਵਿਕ ਨੇ। ਸੋ ਕੋਸ਼ਿਸ਼ ਕਰੋ ਵੀ ਵੱਧ ਤੋਂ ਵੱਧ ਜਿਹੜਾ ਮੋਇਸਚਰ ਹੈ ਤੇ ਇਹਦੇ ਉੱਤੇ ਤੁਸੀਂ ਕਦੀ ਵੀ ਨਾ ਕੋਈ ਚੀਜ਼ ਇੱਦਾਂ ਦੀ ਨਾ ਲਾਓ ਜਿਹਦੇ ਨਾਲ ਮੋਇਸਚਰ ਜ਼ਿਆਦਾ ਵੱਧ ਜੇ।
ਜੀ ਜੀ ਜੀ।
ਤੇ ਤੁਸੀਂ ਇਹਦੇ ਉੱਤੇ ਤੁਸੀਂ ਸਭ ਤੋਂ ਵਧੀਆ ਜਿਹੜੀ ਚੀਜ਼ ਯੂਜ਼ ਕਰ ਸਕਦੇ ਹੋ ਹੈਗਾ ਟੈਲਕਮ ਪਾਊਡਰ। ਜਦੋਂ ਤੁਹਾਨੂੰ ਹੋ ਜੇ ਇਹਨੂੰ ਡਰਾਈ ਰੱਖਣ ਦੀ ਕੋਸ਼ਿਸ਼ ਕਰੋ, ਵੱਧ ਤੋਂ ਵੱਧ ਇਸ਼ਨਾਨ ਕਰੋ, ਵੱਧ ਤੋਂ ਵੱਧ ਜਿਹੜਾ ਐਂਟੀ ਬੈਕਟੀਰੀਅਲ ਸੋਪ ਹੈ ਉਹਦਾ ਯੂਜ਼ ਕਰੋ ਤੇ ਉੱਤੇ ਇਹਦੇ ਟੈਲਕਮ ਪਾਊਡਰ ਯੂਜ਼ ਕਰੋ।
ਠੀਕ ਹੈ। ਜੀ ਜੀ। ਅੱਛਾ ਡਾਕਟਰ ਸਾਹਿਬ, ਜਿਹੜੀ ਭੈਣ ਸਾਡੇ ਕੋਲ ਤੁਹਾਡੇ ਕੋਲ ਆਈ ਸੀ ਇਸ ਵੇਲੇ, ਉਹ ਕਹਿੰਦੀ ਸੀ ਸਾਡਾ ਤਾਂ ਬੜਾ ਬੁਰਾ ਹਾਲ ਸੀ, ਸਾਡਾ ਬੜਾ ਮੰਦਾ ਹਾਲ ਹੈ, ਜਿਹੜੇ ਮੈਡੀਸਨ ਤੁਹਾਡੇ ਕੋਲੋਂ ਨੁਸਖਾ ਫਾਰਮੂਲਾ ਲੈ ਕੇ ਗਏ ਨੇ, ਫਿਰ ਉਹਨਾਂ ਨੂੰ ਕਿਹੜਾ ਨੁਸਖਾ ਫਾਰਮੂਲਾ, ਉਹ ਕਹਿੰਦੇ ਸੀ ਇਸ ਤਰ੍ਹਾਂ ਦੇ ਰੋਜ਼ ਤਾਂ ਅਸੀਂ ਕਰ ਨਹੀਂ ਸਕਦੇ, ਫਿਰ ਉਹਨਾਂ ਨੂੰ ਕੀ ਦਿੱਤਾ ਸੀ, ਕਿਹੜੀ ਚੀਜ਼ ਦਿੱਤੀ ਸੀ ਤੁਸੀਂ?
ਉਹਨਾਂ ਨੂੰ ਇਹ ਦਵਾਈ ਦਿੱਤੀ ਸੀ ਜੀ।
ਅੱਛਾ, ਇਹ ਵਾਲੀ
ਇਹ ਅੰਦਰੋਂ ਬੈਕਟੀਰੀਆ ਨੂੰ ਖਤਮ ਕਰ ਦੇਗੀ, ਜਿੰਨੀ ਮਰਜ਼ੀ ਤੁਹਾਡੀ ਪ੍ਰੋਬਲਮ। ਉਹਨਾਂ ਦੀ ਕਾਫੀ ਪੁਰਾਣੀ ਪ੍ਰੋਬਲਮ ਸੀ ਜੀ।
ਠੀਕ ਹੈ। ਕੀ ਪ੍ਰੋਬਲਮ ਕੀ ਸੀ ਜੀ ਉਹਨਾਂ ਨੂੰ?
ਉਹਨਾਂ ਨੂੰ ਉਹਨਾਂ ਨੂੰ ਇਹੀ ਸੀਗਾ ਜੀ, ਫੰਗਲ ਇਨਫੈਕਸ਼ਨ ਹੀ ਸੀਗਾ। ਉਹਨਾਂ ਦੀ ਜਿਹੜੀ ਚਮੜੀ ਹੈ ਉਹ ਕਾਗਜ਼ ਨੂੰ ਉਤਰਨੀ ਸ਼ੁਰੂ ਹੋ ਗਈ ਸੀ ਤੇ ਈਵਨ ਕਿ ਕਹਿੰਦੇ ਵੀ ਹੁਣ ਤੇ ਰਿਸ਼ਤੇਦਾਰਾਂ ਨੇ ਤੇ ਜਿਹੜੇ ਫਰੈਂਡ ਸਰਕਲ ਨੇ ਉਹਨਾਂ ਨੇ ਵੀ ਸਾਨੂੰ ਬੁਲਾਉਣਾ ਅਵੋਇਡ ਕਰਨਾ ਸ਼ੁਰੂ ਕਰਤਾ, ਕਿਉਂਕਿ ਇਹਦੇ ਤੋਂ ਕਿਤੇ ਪ੍ਰੋਬਲਮ ਸਾਨੂੰ ਨਾ ਹੋ ਜੇ, ਕਿਉਂਕਿ ਇਹ ਫਰੂਕੀ ਸਾਹਿਬ ਹੈ ਛੂਤ ਰੋਗ ਹੈ ਤੇ ਇਹਦੇ ਤੋਂ ਹਰ ਬੰਦਾ ਡਰ ਜਾਂਦਾ, ਈਵਨ ਕਿ ਪਰਿਵਾਰ ਦੇ ਜਿਹੜੇ ਫੈਮਿਲੀ ਦੇ ਜਿਹੜੇ ਮੈਂਬਰ ਨੇ ਉਹ ਵੀ ਘਬਰਾ ਜਾਂਦੇ ਨੇ, ਠੀਕ ਹੈ ਨਾ?
ਠੀਕ ਹੈ। ਅਵੋਇਡ ਕਰਨਾ ਸ਼ੁਰੂ ਕਰਤਾ। ਠੀਕ, ਉਹ ਵੀ ਡਰ। ਠੀਕ ਹੈ।
ਇਹ ਜਿਹੜੀ ਦਵਾਈ ਹੈ ਇਹ ਤੁਹਾਡੇ ਬਲੱਡ ਦੇ ਅੰਦਰੋਂ ਜਿਹੜਾ ਉਹ ਬੈਕਟੀਰੀਆ ਉਹਨੂੰ ਸਾਫ਼ ਕਰ ਸਕਦੀ ਹੈ, ਅਮਾ ਅਮਾ ਸਾਫ਼ ਕਰ ਸਕਦੀ ਹੈ।
ਅਮਾ।
ਦੂਜੇ ਨੰਬਰ ਤੇ ਜਿੰਨੀ ਮਰਜ਼ੀ ਪੁਰਾਣੀ ਤੋਂ ਪੁਰਾਣੀ ਇਨਫੈਕਸ਼ਨ ਹੋਏ ਉਹਨੂੰ ਕਲੀਅਰ ਕਰਨ ਦੀ ਸਮਰੱਥਾ ਇਹ ਦਵਾਈ ਦੇ ਵਿੱਚ ਹੈਗੀ ਹੈ। ਪਲੱਸ ਇਹਦੇ ਨਾਲ ਇੱਕ ਆਇੰਟਮੈਂਟ ਹੁੰਦੀ ਹੈ, ਤੇਲ ਹੁੰਦਾ, ਇਹ ਆਹ ਤੇਲ ਅਸੀਂ ਆਪ ਤਿਆਰ ਕਰਦੇ ਹਾਂ ਜੀ।
ਠੀਕ ਹੈ।
ਇਹਦਾ ਵੀ ਜੇ ਤੁਸੀਂ ਨੁਸਖਾ ਫਾਰਮੂਲਾ ਲੈਣਾ ਚਾਹੁੰਦੇ ਹੋ ਤੇ ਥੱਲੇ ਕਮੈਂਟ ਕਰੋ, ਤੁਹਾਨੂੰ ਇਹਦਾ ਨੁਸਖਾ ਫਾਰਮੂਲਾ ਤੇਲ ਤੁਸੀਂ ਘਰੇ ਵੀ ਤਿਆਰ ਕਰ ਸਕਦੇ ਹੋ, ਆਹ ਵਾਲਾ ਸਾਡੇ ਕੋਲ ਵੀ ਮੰਗਾ ਸਕਦੇ ਹੋ। ਬੜੇ ਵਾਜਬ ਪੈਸਿਆਂ ਦੇ ਵਿੱਚ ਆਪਾਂ ਦਵਾਂਗੇ, ਜਿਹਨੂੰ ਅਸੀਂ ਕਹਿੰਦੇ ਹਾਂ ਵੀ ਟੁੱਟੇ ਪੈਸਿਆਂ 'ਚ ਦਵਾਂਗੇ।
ਅੱਛਾ, ਜਿਹਨੇ ਨੁਸਖਾ ਫਾਰਮੂਲਾ ਤੇਲ ਵਾਲਾ ਲੈਣਾ ਹੋਵੇ, ਗੋਲੀਆਂ ਲੈਣਾ ਹੋਵੇ, ਚਲੋ ਇਹ ਤਾਂ ਤੁਸੀਂ ਦੱਸ ਰਹੇ ਹੋ ਸਾਨੂੰ, ਗੋਲੀਆਂ ਤੇ ਤੇਲ ਵਾਲਾ ਵੀ ਦੱਸ ਦਿਓ।
ਹੰਡਰਡ ਐਂਡ ਵਨ ਪਰਸੈਂਟ ਸਾਡੇ ਜਿੰਨੇ ਨੁਸਖੇ ਫਾਰਮੂਲੇ ਨੇ ਸਾਰੇ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਲਈ ਤਿਆਰ ਹਾਂ। ਅਸੀਂ ਇਹ ਚਾਹੁੰਦੇ ਹਾਂ ਵੀ ਸਾਡੀ ਸੇਲ ਹੋਏ ਨਾ ਹੋਏ, ਤੁਹਾਡਾ ਭਲਾ ਜ਼ਰੂਰ ਹੋ ਜੇ। ਸੋ ਸਾਡੇ ਕੋਲ ਨੁਸਖਾ ਫਾਰਮੂਲਾ ਲੈਣ ਲਈ ਤੁਸੀਂ ਇਸੇ ਵੀਡੀਓ ਦੇ ਹੇਠ ਕਮੈਂਟ ਕਰੋ, ਫਾਰਮੂਲਾ ਲਿਖ ਕੇ ਫੰਗਲ ਇਨਫੈਕਸ਼ਨ ਨਾਲ ਲਿਖ ਦਿਓ, ਕਿਉਂਕਿ ਫਾਰਮੂਲੇ ਅਸੀਂ ਸਾਰੀਆਂ ਦਵਾਈਆਂ ਦੇ ਦਿੰਦੇ ਹਾਂ ਤਾਂ ਸਮਝ ਨਹੀਂ ਆਊਗੀ ਵੀ ਕਿਹੜੀ ਦਵਾਈ ਦਾ ਮੰਗਦੇ ਪਏ ਹੋ। ਫੰਗਲ ਇਨਫੈਕਸ਼ਨ ਜਾਂ ਚਮੜੀ ਰੋਗ ਪੰਜਾਬੀ 'ਚ ਲਿਖ ਦਿਓ ਤੇ ਅਸੀਂ ਤੁਹਾਨੂੰ ਗੋਲੀ ਦਾ ਫਾਰਮੂਲਾ ਵੀ ਸ਼ੇਅਰ ਕਰ ਦਾਂਗੇ। ਗੋਲੀ ਦਾ ਫਾਰਮੂਲਾ ਚਾਹੀਦਾ ਤੇ ਨਾਲ ਗੋਲੀ ਲਿਖ ਦਿਓ, ਜੇ ਤੇਲ ਦਾ ਚਾਹੀਦਾ ਤੇ ਨਾਲ ਤੇਲ ਲਿਖ ਦਿਓ।
ਜੀ ਜੀ।
ਚਲੋ ਡਾਕਟਰ ਸਾਹਿਬ, ਫਿਰ ਇਹ ਜਿਹੜਾ ਨੁਸਖਾ ਫਾਰਮੂਲਾ ਤੁਸੀਂ ਬਣਾ ਰਹੇ ਸੀ, ਸਾਨੂੰ ਹੁਣ ਇਹ ਦੱਸ ਦਿਓ ਵੀ ਇਹ ਨੁਸਖਾ ਫਾਰਮੂਲਾ ਕਿਵੇਂ ਬਣਾਉਣਾ ਹੈ ਔਰ ਇਹਦਾ ਇਸਤੇਮਾਲ ਕਿਹੜੇ ਕਿਹੜੇ ਲੋਕਾਂ ਨੇ ਕਰਨਾ ਹੈ ਔਰ ਕਿੰਨੇ ਦਿਨਾਂ 'ਚ ਔਰ ਕਿੰਨੇ ਟਾਈਮ 'ਚ ਇਹਦਾ ਜਿਹੜਾ ਫਰਕ ਹੈਗਾ ਚਮੜੀ ਸਕਿਨ ਪ੍ਰੋਬਲਮ ਨੂੰ, ਸਕਿਨ ਡਿਸਆਰਡਰਸ ਨੂੰ ਜਿਹੜਾ ਹੋਣਾ ਉਹ ਸ਼ੁਰੂ ਹੋ ਜਾਏਗਾ।
ਦੇਖੋ ਜੀ, ਇਹਦੇ ਵਿੱਚ ਤਿੰਨ ਤਿੰਨ ਤਰ੍ਹਾਂ ਦੀਆਂ ਚੀਜ਼ਾਂ ਪੈਣੀਆਂ ਸਿਰਫ, ਉਹ ਤਿੰਨੇ ਤਰ੍ਹਾਂ ਦੀਆਂ ਚੀਜ਼ਾਂ ਨੋਟ ਕਰ ਲਓ ਫੰਗਲ ਇਨਫੈਕਸ਼ਨ ਤੋਂ ਬਚਣ ਲਈ।
ਠੀਕ ਹੈ ਜੀ। ਜੀ ਜੀ
ਸਭ ਤੋਂ ਪਹਿਲਾਂ ਤੇ ਹੈਗਾ ਜੀ ਲਸਣ।
ਠੀਕ ਹੈ,
ਲਸਣ ਦਾ ਐਂਟੀ ਬੈਕਟੀਰੀਅਲ ਫਾਰਮੂਲਾ ਹੈਗਾ, ਐਂਟੀ ਫੰਗਲ ਫਾਰਮੂਲਾ ਹੈਗਾ, ਐਂਟੀ ਇਨਫਲਾਮੇਸ਼ਨ ਹੈਗੀ ਹੈ। ਇੰਨੀਆਂ ਕੁਆਲਿਟੀਆਂ ਜਿੰਨੀਆਂ ਮੈਂ ਦੱਸੀ ਜਾਵਾਂ ਓਨਾ ਵੀਡੀਓ ਜ਼ਿਆਦਾ ਲੰਮਾ ਹੋ ਜਾਏਗਾ। ਸੋ ਇਹ ਇੱਕ ਕੁਦਰਤ ਵੱਲੋਂ ਸਾਨੂੰ ਇੱਕ ਤੋਹਫਾ ਮਿਲਿਆ ਚਮੜੀ ਰੋਗ ਨੂੰ ਭਜਾਉਣ ਲਈ, ਖਤਮ ਕਰਨ ਲਈ। ਠੀਕ ਹੈ ਜੀ। ਸਭ ਤੋਂ ਪਹਿਲਾਂ ਤੇ ਆਪਾਂ ਇਹਦੇ 'ਚ ਲਸਣ ਦੀਆਂ ਦੋ ਤੁਰੀਆਂ ਪਾਵਾਂਗੇ।
ਠੀਕ ਹੈ।
ਆਹ ਦੋ ਤੁਰੀਆਂ ਅਸੀਂ ਇਹਦੇ ਵਿੱਚ ਐਡ ਕਰਤੀਆਂ ਤੁਹਾਡੇ ਸਾਹਮਣੇ।
ਚਲੋ ਨੁਸਖਾ ਵੀ ਫਾਰਮੂਲਾ ਤੁਹਾਨੂੰ ਬਣਾ ਕੇ ਦਿਖਾ ਦਿੰਦੇ ਹਾਂ ਅਸੀਂ।
ਹਾਂਜੀ ਹਾਂਜੀ, ਫਾਰਮੂਲਾ ਬਣਾ ਕੇ ਦਿਖਾ ਰਹੇ ਹਾਂ। ਆਹ ਦੋ ਤੁਰੀਆਂ ਐਡ ਕਰਤੀਆਂ, ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟ ਕੇ ਬਰੀਕ ਕਰ ਲੈਣਾ।
ਠੀਕ ਹੈ,
ਆਹ ਦੇਖੋ ਜੀ, ਇਹਦੇ ਉੱਤੇ ਹੁਣ ਸਿਰਫ ਇੱਕ ਚੁੰਡੀ ਜਿਹੜੀ ਏ ਆਪਾਂ ਪਾਵਾਂਗੇ ਹਲਦੀ ਦੀ। ਇਹ ਹਲਦੀ ਲੈਣੀ ਹੈ ਜੀ, ਜਿਹਨੂੰ ਆਪਾਂ ਕੱਚੀ ਹਲਦੀ ਕਹਿੰਦੇ ਆ ਜਾਂ ਜੰਗਲੀ ਹਲਦੀ ਵੀ ਕਹਿੰਦੇ ਆ।
ਇਹ ਤੁਸੀਂ ਆਲਰੇਡੀ ਰਗੜ ਕੇ ਰੱਖੀ ਹੋਈ ਹੈ,
ਹਾਂਜੀ ਹਾਂਜੀ, ਇਹ ਕੱਚੀ ਹਲਦੀ ਯੂਜ਼ ਕਰਨੀ ਹੈ ਆਪਾਂ, ਕੱਚੀ ਹਲਦੀ ਨਹੀਂ, ਬਜ਼ਾਰੀ ਨਹੀਂ ਕਰਨੀ ਜੀ, ਉਹ 'ਚ ਐਡਿਡ ਕਲਰ ਹੁੰਦਾ, ਐਡਿਡ ਫਲੇਵਰ ਹੁੰਦੇ ਨੇ।
ਬਾਜ਼ਾਰੀ ਨਹੀਂ।
ਆ ਆਪਾਂ ਇਹਨੂੰ ਕੁੱਟ ਕੇ ਪਹਿਲਾਂ ਹੀ ਬਰੀਕ ਕਰਕੇ ਰੱਖਿਆ ਹੋਇਆ ਆ।
ਠੀਕ ਹੈ,
ਆਪਾਂ ਇਹਦੇ ਵਿੱਚ ਸਿਰਫ ਇੱਕ ਚੁੰਡੀ ਇਹਦੀ ਹਲਦੀ ਦੀ ਐਡ ਕਰਾਂਗੇ।
ਠੀਕ ਹੋ ਗਿਆ ਜੀ।
ਇਹ ਦੇਖੋ ਜੀ, ਆਪਾਂ ਪਾਤੀ ਇੱਕ ਚੁੰਡੀ ਹਲਦੀ ਦੀ ਤੇ ਇਹਨੂੰ ਅਸੀਂ ਇਦਾਂ ਕਰਕੇ ਮਿਕਸ ਕਰ ਲਿਆ ਚੰਗੀ ਤਰ੍ਹਾਂ। ਤੇ ਇਹਦੇ ਵਿੱਚ ਹੁਣ ਜਿਹੜੀ ਨੁਸਖੇ ਦੀ ਜਾਨ ਹੈ, ਨੁਸਖੇ ਦਾ ਫਾਰਮੂਲੇ ਦੀ ਜਿਹੜੀ ਸਭ ਤੋਂ ਵਧੀਆ ਚੀਜ਼ ਹੈ ਹਲਦੀ ਦਾ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਹਲਦੀ ਦੀ ਪ੍ਰੋਪਰਟੀ ਕੀ ਹੁੰਦੀ ਹੈ। ਇਹਦੇ ਵਿੱਚ ਕਰਕਿਊਮਿਨ ਹੁੰਦਾ ਤੇ ਬਹੁਤ ਅੱਛਾ ਜਿਹੜਾ ਇਹ ਫੰਗਲ ਨੂੰ ਦੂਰ ਕਰ ਸਕਦੀ ਹੈ। ਤੇ ਇਹਦੇ ਵਿੱਚ ਫਾਈਨਲ ਚੀਜ਼ ਜਿਹੜੀ ਪਾਉਣ ਲੱਗੇ ਆ, ਜਿਹੜੀ ਕਿ ਤੁਹਾਡੀ ਫੰਗਲ ਜਿੰਨੀ ਮਰਜ਼ੀ ਵਧੀ ਹੋਏ ਉਹਨੂੰ ਠੀਕ ਕਰੇਗੀ, ਉਹ ਹੈਗਾ ਜੀ ਕੋਕੋਨਟ ਆਇਲ, ਨਾਰੀਅਲ ਦਾ ਤੇਲ।
ਇਹ ਨਾਰੀਅਲ ਦਾ ਤੇਲ ਹੈ, ਮੈਨੂੰ ਲੱਗਿਆ ਕਿਤੇ ਪਾਣੀ ਬਣਾ ਰੱਖਿਆ।
ਨਾਰੀਅਲ ਦਾ ਤੇਲ ਹੈ। ਜੇ ਕੋਸ਼ਿਸ਼ ਕਰੋ ਤੁਹਾਨੂੰ ਇਹ ਵਰਜਨ ਮਿਲ ਜੇ ਨਾ, ਕੋਲਡ ਪ੍ਰੈਸਡ ਮਿਲ ਜੇ ਤੇ ਬਹੁਤ ਵਧੀਆ। ਆਪਾਂ ਕੋਲਡ ਪ੍ਰੈਸ ਲਿਆ ਹੋਇਆ, ਵਰਜਨ ਆਇਲ ਲਿਆ ਜੀ। ਇਹ ਆਪਾਂ ਇੰਨਾ ਕੁ ਪਾਣਾ ਜੀ, ਬਸ ਅੱਧਾ ਚਮਚਾ ਹੋ ਗਿਆ ਜੀ ਬਿਲਕੁਲ।
ਠੀਕ ਹੈ, ਇੱਕ ਚ ਅੱਧਾ ਚਮਚਾ ਹੋ ਗਿਆ ਜੀ।
ਇਹ ਆ ਨੁਸਖਾ ਫਾਰਮੂਲਾ ਬਣ ਕੇ ਬਿਲਕੁਲ ਤਿਆਰ ਏ। ਜਿੱਥੇ ਵੀ ਤੁਹਾਡੇ ਦਾਦ, ਖਾਜ, ਖੁਜਲੀ, ਕਿਤੇ ਵੀ ਤੁਹਾਨੂੰ ਕੋਈ ਪ੍ਰੋਬਲਮ ਸਕਿਨ ਦੇ ਰਿਲੇਟਡ ਹੈਗੀ ਏ ਤੇ ਤੁਸੀਂ ਇਹਨੂੰ ਯੂਜ਼ ਕਰੋ।
ਠੀਕ ਹੈ,
ਮਾੜਾ ਜਿਹਾ ਇਦਾਂ ਕਰਕੇ ਲਾਓ। ਆਹ ਦੇਖੋ, ਇਹ ਮੈਂ ਤੁਹਾਨੂੰ ਲਾ ਕੇ ਵੀ ਦਿਖਾ ਦਿੰਦਾ ਵਾਂ ਆਪਣੇ। ਇਹ ਆਹ ਦੇਖੋ, ਇਹ ਆਹ ਬਣ ਕੇ ਤਿਆਰ ਹੈ ਜੀ ਨੁਸਖਾ ਫਾਰਮੂਲਾ। ਤੇ ਇੰਨਾ ਕੁ ਲਾਣਾ ਆਪਾਂ, ਆਹ ਦੇਖੋ, ਤੇ ਇਹਨੂੰ ਲਾ ਕੇ ਪੰਦਰਾਂ ਤੋਂ ਵੀਹ ਮਿੰਟ ਰੱਖਣਾ।
ਜਿੱਥੇ ਵੀ ਕਿਤੇ ਪ੍ਰੋਬਲਮ ਹੈ। ਠੀਕ ਹੈ,
ਵੀਹ ਮਿੰਟਾਂ ਬਾਅਦ ਇਹਨੂੰ ਸਾਫ਼ ਕੱਪੜੇ ਨਾਲ ਸਾਫ਼ ਕਰ ਦੇਣਾ, ਇਹਨੂੰ ਧੋਣਾ ਨਹੀਂ।
ਠੀਕ ਹੈ,
ਜੇ ਧੋਵੋਗੇ ਤੇ ਇਹਦੀ ਜਿਹੜੀ ਪ੍ਰੋਪਰਟੀਜ਼ ਨੇ, ਜਿਹੜੀਆਂ ਜਿਹੜੀਆਂ ਤੁਸੀਂ ਚੰਗੀਆਂ ਪ੍ਰੋਪਰਟੀਜ਼ ਇਹਦੀਆਂ ਲੈਣੀਆਂ ਨੇ, ਉਹ ਸਾਰੀਆਂ ਤੁਹਾਡੀਆਂ ਚਲੇ ਜਾਣਗੀਆਂ।
ਠੀਕ ਹੈ।
ਠੀਕ ਹੈ ਜੀ। ਇਸ ਲਈ ਤੁਹਾਨੂੰ ਕੋਈ ਵੀ ਇੱਦਾਂ ਦਾ ਰੋਗ ਹੈਗਾ, ਇਹਦੇ ਵਿੱਚ ਫਰੂਕੀ ਸਾਹਿਬ ਤੁਹਾਨੂੰ ਇੱਕ ਹੋਰ ਗੱਲ ਦੱਸਣ ਲੱਗਾ, ਇਹਦੇ ਵਿੱਚ ਇੱਕ ਖਾਣ ਪੀਣ ਦਾ ਵੀ ਧਿਆਨ ਰੱਖਣਾ ਪੈਂਦਾ।
ਜਿਵੇਂ ਕਿ
ਜਿਹੜੀ ਫੰਗਲ ਹੈ, ਜਿਹੜੀ ਇਨਫੈਕਸ਼ਨ ਹੈ ਨਾ, ਇਹਦੀ ਜਿਹੜੀ ਡਾਈਟ ਹੈ ਸਭ ਤੋਂ ਜ਼ਿਆਦਾ ਇਹਨੂੰ ਵਧਾਉਣ ਲਈ ਜਿਹੜਾ ਰਿਸਪੋਂਸੀਬਲ ਉਹ ਹੈਗੀ ਸ਼ੂਗਰ, ਮਿੱਠੀਆਂ ਚੀਜ਼ਾਂ, ਮਠਿਆਈ।
ਮਠਿਆਈ ਨੂੰ ਅਵੋਇਡ ਕਰਨਾ ਚਾਹੀਦਾ ਅਤੇ ਲਸਣ ਅਤੇ ਜਿਹੜੀਆਂ ਹੋਰ ਸਪਾਈਸਿਸ ਨੇ ਉਹਨਾਂ ਨੂੰ ਐਡ ਕਰਨਾ ਚਾਹੀਦਾ। ਉਹਦੇ ਲਈ ਇੱਕ ਸਪੈਸ਼ਲ ਡਾਈਟ ਚਾਰਟ ਬਣਦਾ, ਉਹ ਅਸੀਂ ਪ੍ਰੋਵਾਈਡ ਕਰਾਵਾਂਗੇ ਤੁਹਾਨੂੰ, ਬਿਲਕੁਲ ਫ੍ਰੀ ਆਫ ਕੋਸਟ ਕਰਾਵਾਂਗੇ।
ਕੀ ਖਾਣਾ ਹੈ, ਕੀ ਨਹੀਂ ਖਾਣਾ?
ਬਿਲਕੁਲ ਜੀ ਬਿਲਕੁਲ, ਤੁਹਾਡੇ ਰੋਗ ਦੇ ਅਕੋਰਡਿੰਗ ਤੁਸੀਂ ਆਪਣੇ ਉਹਦੀਆਂ ਪਿਕਸ ਮੈਨੂੰ ਸ਼ੇਅਰ ਕਰੋਗੇ ਵੀ ਮੈਨੂੰ ਆਹ ਆਹ ਪ੍ਰੋਬਲਮਸ ਨੇ, ਮੈਨੂੰ ਇਹਦੇ ਹਿਸਾਬ ਨਾਲ ਅਕੋਰਡਿੰਗ ਇਹਦਾ ਡਾਈਟ ਚਾਰਟ ਬਣਾ ਕੇ ਭੇਜੋ, ਮੈਨੂੰ ਮੈਸੇਜ ਕਰੋ, ਮੈਂ ਤੁਹਾਨੂੰ ਡਾਈਟ ਚਾਰਟ ਤੁਹਾਡੇ ਹਿਸਾਬ ਨਾਲ ਕਸਟਮਾਈਜ਼ ਕਰਕੇ ਭੇਜਾਂਗਾ ਭੇਜਾਂਗਾ ਵੀ ਫ੍ਰੀ ਆਫ ਕੋਸਟ ਬਿਲਕੁਲ।
ਜੀ, ਕਮੈਂਟ ਬਾਕਸ ਦੇ ਵਿੱਚ ਮਿਲ ਜਾਏਗਾ ਜੀ?
ਹਾਂਜੀ, ਹੰਡਰਡ ਪਰਸੈਂਟ ਮਿਲੇਗਾ ਜੀ, ਜ਼ਰੂਰ ਮਿਲੇਗਾ।
ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਦੇਖੋ, ਡਾਕਟਰ ਸਾਹਿਬ ਨੇ ਫੰਗਲ ਇਨਫੈਕਸ਼ਨ ਵਾਲਾ ਇਹ ਦੇਖੋ ਜਿਸ ਤਰੀਕੇ ਨਾਲ ਅਸੀਂ ਸਾਰੀਆਂ ਬਿਮਾਰੀਆਂ ਦੇ ਉੱਤੇ ਇਹ ਮਾਮ ਜਿਸਤਾ ਰੱਖ ਦਿੱਤਾ, ਇਸੇ ਤਰੀਕੇ ਨਾਲ ਇਹ ਨੁਸਖਾ ਫਾਰਮੂਲਾ ਚਾਹੇ ਕਿਸੇ ਨੂੰ ਅਸੀਂ ਕਹਿ ਲਈਏ ਕਿ ਫੰਗਲ ਇਨਫੈਕਸ਼ਨ ਕਿਸੇ ਵੀ ਥਾਂ ਦੇ ਉੱਤੇ ਹੋਵੇ, ਚਾਹੇ ਉਹ ਇਸ ਤਰੀਕੇ ਨਾਲ ਹੱਥ ਦੇ ਉੱਤੇ ਹੈ, ਹੱਥ ਦੇ ਉੱਤੇ ਲਗਾ ਲੈਣੀ ਹੈ ਅਸੀਂ ਇਹ ਨੁਸਖਾ ਫਾਰਮੂਲਾ। ਕਿਸੇ ਨੂੰ ਨਹੁੰ ਦੇ ਉੱਤੇ ਪ੍ਰੋਬਲਮ ਹੈ ਤਾਂ ਅਸੀਂ ਨਹੁੰ ਦੇ ਉੱਤੇ ਲਗਾ ਲੈਣੀ ਹੈ। ਅਗਰ ਕਿਸੇ ਨੂੰ ਬਾਹਾਂ ਦੇ ਉੱਤੇ ਹੈ, ਇਸ ਤਰੀਕੇ ਨਾਲ ਜਿਹੜਾ ਇਹ ਨੁਸਖਾ ਦਸ ਪੰਦਰਾਂ ਮਿੰਟ ਜਦੋਂ ਅਸੀਂ ਬਾਹਾਂ ਦੇ ਉੱਤੇ, ਲੱਤਾਂ ਦੇ ਉੱਤੇ, ਜਿੱਥੇ ਕਿਤੇ ਵੀ ਕੋਈ ਪ੍ਰੋਬਲਮ ਹੈਗੀ ਹੈ ਉਹ ਲਗਾ ਕੇ ਰੱਖਾਂਗੇ। ਡਾਕਟਰ ਸਾਹਿਬ, ਕਿੰਨੇ ਟਾਈਮ ਬਾਅਦ ਅਸਰ ਸ਼ੁਰੂ ਹੋ ਜਾਏਗਾ ਜੀ?
ਦੇਖੋ ਜੀ, ਇਹਦਾ ਨੁਸ ਨੁਸਖੇ ਦਾ ਅਸਰ ਤੇ ਪਹਿਲੇ ਦਿਨ ਤੋਂ ਸਟਾਰਟ ਹੋ ਜਾਂਦਾ, ਨਾਲ ਦੀ ਨਾਲ ਹੀ ਹੋ ਜਾਂਦਾ, ਹਾਂਜੀ ਹਾਂਜੀ, ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਜਿਹੜਾ ਗੁੱਡ ਵਾਲਾ ਮੈਸੇਜ ਹੈ, ਹੈਪੀ ਤੁਹਾਡਾ ਜਿਹੜਾ ਫੀਡਬੈਕ ਹੈ, ਉਹ ਸਾਨੂੰ ਆ ਜਾਏਗਾ।
ਨਾਲ ਦੀ ਨਾਲ ਹੀ ਰਾਹਤ ਮਿਲਣੀ ਸ਼ੁਰੂ ਹੋ ਜਾਂਦੀ।
ਫਰੂਕੀ ਸਾਹਿਬ ਨੂੰ ਕਮੈਂਟ ਕਰਕੇ ਸਾਰੇ ਮੇਰੇ ਵੀਰਾਂ ਭਰਾਵਾਂ ਨੇ, ਮੇਰੀਆਂ ਭੈਣਾਂ ਨੇ ਕਮੈਂਟ ਕਰਕੇ ਇੱਥੇ ਦੱਸਣਾ ਵੀ ਅਸੀਂ ਇਹ ਨੁਸਖਾ ਯੂਜ਼ ਕੀਤਾ ਅਤੇ ਸਾਨੂੰ ਫਾਇਦਾ ਹੋ ਗਿਆ, ਸਾਡਾ ਭਲਾ ਹੋ ਗਿਆ।
ਜੀ ਜੀ ਚਲੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਗੋਰਿਆਂ ਦੇ vaid vaid ਹਰਸ਼ਵੀਰ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਜਿਹੜਾ ਇਹ ਫੰਗਲ ਇਨਫੈਕਸ਼ਨ ਡਿਸਆਰਡਰ ਹੋ ਜਾਂਦੇ ਨੇ ਚਮੜੀ ਨਾਲ ਸੰਬੰਧਿਤ ਜਦੋਂ ਮੌਸਮ ਚੇਂਜ ਹੁੰਦਾ ਹੈ, ਤਾਂ ਲਸਣ ਨਾਲ ਵਰਜਨ ਕੋਕੋਨਟ ਆਇਲ ਹੋ ਗਿਆ ਔਰ ਹਲਦੀ ਦੇ ਜ਼ਰੀਏ ਇਸ ਚੀਜ਼ ਦੇ ਉੱਤੇ ਅਸੀਂ ਕਾਬੂ ਪਾ ਸਕਦੇ ਹਾਂ। ਡਾਕਟਰ ਸਾਹਿਬ, ਫਿਰ ਵੀ ਜੇਕਰ ਮਿਲ ਕੇ ਕਿਸੇ ਨੇ ਆਪਣੀ ਦਿੱਕਤ ਪਰੇਸ਼ਾਨੀ ਤੁਹਾਡੇ ਨਾਲ ਸਾਂਝੀ ਕਰਨੀ ਹੋਵੇ, ਉਹ ਕਿਵੇਂ ਮਿਲਣ ਦਾ ਕੀ ਢੰਗ ਹੈ?
ਦੇਖੋ ਜੀ, ਪੁਰਾਣੀ ਤੋਂ ਪੁਰਾਣੀ ਫੰਗਲ ਇਨਫੈਕਸ਼ਨ ਹੈ ਜਾਂ ਤੁਹਾਨੂੰ ਸਕਿਨ ਦੇ ਅੰਦਰ ਕਿਸੇ ਤਰ੍ਹਾਂ ਦਾ ਕੋਈ ਡਿਸਆਰਡਰ ਹੈ, ਉਹ ਅਸੀਂ ਠੀਕ ਕਰਨ ਦੇ ਵਿੱਚ ਪੂਰੀ ਪੂਰੇ ਮਾਹਿਰ ਹਾਂ, ਕਿਉਂਕਿ ਅਸੀਂ ਇਹ ਕੰਮ ਅੱਜ ਦਾ ਨਹੀਂ ਕਰ ਰਹੇ, ਬਹੁਤ ਪੁਰਾਣਾ ਕਰ ਰਹੇ ਹਾਂ।
ਠੀਕ ਹੈ,
ਸੋ ਕਿਸੇ ਤਰ੍ਹਾਂ ਦਾ ਵੀ ਤੁਹਾਨੂੰ ਕੋਈ ਜ਼ਖਮ ਹੈ, ਦਾਗ ਹੈ ਜਿਹੜਾ ਨਹੀਂ ਭਰਨ 'ਤੇ ਆ ਰਿਹਾ, ਉਹਦਾ ਕਾਰਨ ਜੋ ਮਰਜ਼ੀ ਹੋਏ, ਉਹਦਾ ਕਾਰਨ ਨੂੰ ਆਇਡੈਂਟੀਫਾਈ ਕਰਕੇ ਤੁਹਾਡੇ ਰੂਟ ਕੋਜ਼ ਨੂੰ ਚੰਗੀ ਤਰ੍ਹਾਂ ਸਮਝ ਕੇ ਤੁਹਾਡਾ ਟਰੀਟਮੈਂਟ ਕਰਾਂਗੇ, ਵਧੀਆ ਤਰੀਕੇ ਨਾਲ ਤੁਹਾਡਾ ਮਸਲਾ ਹੱਲ ਕਰਾਂਗੇ। ਬਸ ਇਹਦੇ ਵਿੱਚ ਫਰੂਕੀ ਸਾਹਿਬ ਇੱਕੋ ਹੀ ਚੀਜ਼ ਹੁੰਦੀ, ਜਿਹੜੇ ਪੇਸ਼ੈਂਟ ਹੈ ਨਾ ਉਹ ਕਾਹਲੇ ਬਹੁਤ ਪੈ ਜਾਂਦੇ ਨੇ, ਹਲਕਾ ਜਿਹਾ ਫਾਇਦਾ ਹੁੰਦਾ, ਕਿਉਂਕਿ ਇਹ ਜਿਹੜੀ ਫੰਗਸ ਹੈ ਨਾ, ਫੰਗਸ ਇੱਕਦਮ ਨਹੀਂ ਸਰੀਰ 'ਚੋਂ ਜਾਂਦੀ।
ਠੀਕ ਹੈ।
ਜਦੋਂ ਪੇਸ਼ੈਂਟ ਨੂੰ ਲੱਗਦਾ ਵੀ ਮੇਰਾ ਜ਼ਖਮ ਸੁੱਕਣਾ ਸ਼ੁਰੂ ਹੋ ਗਿਆ ਜਾਂ ਮੈਂ ਠੀਕ ਹੋਣਾ ਸ਼ੁਰੂ ਕਰ, ਉਦੋਂ ਟਰੀਟਮੈਂਟ ਕਰਾਉਣਾ ਬੰਦ ਕਰ ਦਿੰਦੇ ਨੇ ਵਿੱਚ। ਇਹ ਬੰਦ ਨਾ ਕਰਨ ਟਰੀਟਮੈਂਟ, ਜਦੋਂ ਤੱਕ ਮੈਂ ਤੁਹਾਨੂੰ ਨਾ ਕਹਾਂ ਉਦੋਂ ਤੱਕ ਟਰੀਟਮੈਂਟ ਲੈਣਾ ਨਾ ਛੱਡੋਗੇ, ਫਿਰ ਇਹਦੇ ਤੋਂ ਹੰਡਰਡ ਪਰਸੈਂਟ ਪਰਮਾਨੈਂਟ ਨਿਜਾਤ ਪਾ ਲਓਗੇ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਅੱਛਾ, ਹੁਣ ਢੰਗ ਦੱਸ ਦਿਓ ਕਿੱਥੇ ਮਿਲਦੇ ਹੋ, ਕਿਵੇਂ ਮਿਲ ਸਕਦੇ ਜਿਹਨੇ ਆਪਣੇ ਪ੍ਰੋਬਲਮ ਤੁਹਾਡੇ ਨਾਲ ਸਾਂਝੀ ਕਰਨੀ ਹੈ?
ਦੇਖੋ ਜੀ, ਮੈਨੂੰ ਮਿਲਣ ਦਾ ਤਰੀਕਾ ਬਹੁਤ ਆਸਾਨ ਹੈ। ਦੁਪਹਿਰੀ ਇੱਕ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਹਰ ਰੋਜ਼ ਮਿਲਦਾ, ਹਫ਼ਤੇ ਦੇ ਸੱਤ ਦੇ ਸੱਤ ਦਿਨ ਮਿਲਦਾ ਵਾਂ, ਅਵੇਲੇਬਲ ਆ। ਤੁਸੀਂ ਮੈਨੂੰ ਮਿਲਣ ਲਈ jalandhar ਬੱਸ ਸਟੈਂਡ ਦੇ ਕੋਲ ਆ ਸਕਦੇ ਹੋ, ਕਿੰਗ ਹੋਟਲ ਦੀ ਬੈਕ ਸਾਈਡ 'ਤੇ, ਲਵਲੀ ਸਟੂਡੀਓ ਦੇ ਬਿਲਕੁਲ ਸਾਹਮਣੇ ਤੁਸੀਂ ਮੈਨੂੰ ਆ ਕੇ ਮਿਲੋ, ਜਾਂ ਆਉਣ ਤੋਂ ਪਹਿਲਾਂ ਮੇਰਾ ਫੋਨ ਨੰਬਰ ਥੱਲੇ ਆ ਰਿਹਾ, ਇਹ 'ਤੇ ਫੋਨ ਕਰਕੇ ਸਮਾਂ ਲੈ ਕੇ ਆਓ ਅਤੇ ਹੋਰ ਵਧੀਆ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਉਮੀਦ ਕਰਦਾ ਇਹ ਨੁਸਖਾ ਫਾਰਮੂਲਾ ਵਰਜਨ ਕੋਕੋਨਟ ਆਇਲ ਵਾਲਾ, ਹਲਦੀ ਵਾਲਾ ਔਰ ਲਸਣ ਵਾਲਾ, ਤੁਸੀਂ ਉਹਨਾਂ ਅ, ਸਾਡੇ ਵੀਰਾਂ ਨਾਲ, ਉਹਨਾਂ ਸਾਡੀਆਂ ਭੈਣਾਂ ਨਾਲ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਅ, ਜਿਨ੍ਹਾਂ ਨੂੰ ਇਹ ਦਿੱਕਤ ਪਰੇਸ਼ਾਨੀ ਹੈ, ਔਰ ਉਹਨਾਂ ਨੂੰ ਫਾਇਦਾ ਵੀ ਮੈਨੂੰ ਲੱਗਦਾ ਹੈ ਕਿ ਕਾਫੀ ਹੱਦ ਤੱਕ ਜ਼ਰੂਰ ਹੋ ਸਕਦਾ ਹੈ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੋ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਤੁਸੀਂ ਇੱਕ ਵਾਰ vaid ਅ, ਗੋਰਿਆਂ ਦੇ vaid vaid ਹਰਸ਼ਵੀਰ ਜੀ ਨਾਲ ਵੀ ਗੱਲਬਾਤ ਕਰ ਸਕਦੇ ਹੋ ਜਾਂ ਆਪਣੇ ਨੇੜਲੇ ਕਿਸੇ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਉਪਰੰਤ ਹੀ ਨੁਸਖਾ ਫਾਰਮੂਲਾ ਇਸਤੇਮਾਲ ਕਰਨਾ ਹੈ। ਧੰਨਵਾਦ।